Welcome students. ਅੱਜ ਤੋਂ ਅਸੀਂ ਨੈਕਸਟ ਲੈਸਨ ਆ ਜਿਹੜਾ ਪੰਜਾਬੀ ਦਾ ਸ਼ੁਰੂ ਕਰਾਂਗੇ। ਇਹਦੇ ਵਿੱਚ ਇੱਕ ਜਿਹੜਾ ਪੂਰਾ ਚੈਪਟਰ ਆ, ਇਹਦੇ ਵਿੱਚ ਕਈ ਵੀਡੀਓ ਬਣਨਗੀਆਂ। ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਲੈਸਨ ਦਾ ਨਾਮ ਆ। ਇਹਦੇ ਵਿੱਚ ਅਸੀਂ ਪੰਜਾਬੀ ਸਾਹਿਤ ਆ ਜਿਹੜਾ, ਉਹਦੇ ਬਾਰੇ ਅਲੱਗ-ਅਲੱਗ ਤਰ੍ਹਾਂ ਦੀ ਜਾਣਕਾਰੀ ਇਕੱਠੀ ਕਰਾਂਗੇ। ਜਨਰਲ ਨੌਲੇਜ ਵੀ ਹੋਊਗੀ, ਜਿਹੜੇ ਅਲੱਗ-ਅਲੱਗ ਇਤਿਹਾਸਕਾਰ ਨੇ ਉਹਨਾਂ ਦੀਆਂ ਜਿਹੜੀਆਂ ਕਥਨ ਨੇ ਉਹ ਵੀ ਹੋਣਗੇ ਤੇ ਜਿਹੜੀਆਂ ਪੁਸਤਕਾਂ ਨੇ ਉਹ ਵੀ ਹੋਣਗੀਆਂ ਇਸ ਲੈਸਨ ਦੇ ਵਿੱਚ। ਤੇ ਨਾਲੋਂ ਨਾਲ ਜਿਹੜੇ ਕਾਲ ਨੇ ਸਾਹਿਤ ਦੇ ਸਾਡੇ, ਉਹ ਵੀ ਇਹਦੇ ਵਿੱਚ ਅਸੀਂ ਚਰਚਾ ਕਰਾਂਗੇ। ਤਾਂ ਬਣੇ ਰਹੋ ਚੈਨਲ ਦੇ ਨਾਲ। ਸ਼ੁਰੂ ਕਰਦੇ ਹਾਂ ਅਸੀਂ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਸਾਹਿਤ ਇਤਿਹਾਸਕਾਰੀ ਜਿਹੜੀ ਆ ਉਹਦੇ ਵਿੱਚ ਹੁੰਦਾ ਕੀ ਆ। ਇਹਦੇ ਵਿੱਚ ਲੇਖਕਾਂ ਦੀਆਂ ਰਚਨਾਵਾਂ ਹੁੰਦੀਆਂ ਨੇ। ਲੇਖਕਾਂ ਦੀਆਂ ਰਚਨਾਵਾਂ ਦੇ ਹਿਸਾਬ ਨਾਲ ਹੀ ਅਸੀਂ ਸਾਹਿਤ ਦਾ ਇਤਿਹਾਸ ਆ ਜਿਹੜਾ ਉਹ ਦੇਖ ਸਕਦੇ ਹਾਂ। ਇਸ ਦਾ ਸਾਹਿਤ ਦਾ ਇਤਿਹਾਸ ਦੇਖਣ ਲਈ ਸਾਹਿਤਿਕ ਲਹਿਰਾਂ ਵੀ ਜ਼ਰੂਰੀ ਤੱਤ ਹੁੰਦੀਆਂ ਨੇ। ਕਿਹੜੀ ਲਹਿਰ ਚੱਲੀ ਹੋਈ ਆ, ਜਿਹਨੂੰ ਅਸੀਂ philosophy ਕਹਿੰਦੇ ਹਾਂ, ਕਿਹੜੀ philosophy ਸਮਾਜ ਦੇ ਵਿੱਚ ਚੱਲੀ ਹੋਈ ਆ, ਕਿਹੜੀ ਸਾਹਿਤਿਕ ਲਹਿਰ ਜਿਹੜੀ ਹੈ ਸਮਾਜ ਦੇ ਵਿੱਚ ਚੱਲੀ ਹੋਈ ਆ, ਉਹ ਵੀ ਸਾਹਿਤ ਦਾ ਇਤਿਹਾਸ ਦੱਸਦੀ ਹੈ ਸਾਨੂੰ। ਬਾਕੀ ਸਾਹਿਤ ਦਾ ਇਤਿਹਾਸ ਸਾਹਿਤਿਕ ਕਿਰਤਾਂ ਦਾ ਇਤਿਹਾਸਿਕ ਬੋਧ ਹੁੰਦਾ ਏ। ਸਾਹਿਤ ਦਾ ਜਿਹੜਾ ਕਾਲ ਆ, ਜਿਹੜੀ ਕਾਲ ਵੰਡ ਆ, ਉਹਦੇ ਨਾਮਕਰਨ ਦੇ ਢੰਗ ਜਾਂ ਆਧਾਰ ਕਿਵੇਂ ਅਸੀਂ ਦੇਖ ਸਕਦੇ ਹਾਂ। ਸਾਹਿਤ ਜਿਹੜਾ ਏ ਉਹ ਅਲੱਗ-ਅਲੱਗ ਭਾਗਾਂ ਦੇ ਵਿੱਚ ਕਿਵੇਂ ਵੰਡਿਆ ਜਾ ਸਕਦਾ ਏ? ਜਾਂ ਤਾਂ ਉੱਘੇ ਪ੍ਰਸਿੱਧ ਲੇਖਕਾਂ ਦੇ ਨਾਂ 'ਤੇ ਹੋ ਸਕਦਾ ਏ, ਕਿਸੇ ਰਾਜ ਘਰਾਣੇ ਜਾਂ ਵੰਸ਼ ਦੇ ਨਾਮ 'ਤੇ ਵੀ ਹੋ ਸਕਦਾ ਏ, ਕਿਸੇ ਧਾਰਾ ਦੇ ਨਾਮ 'ਤੇ, ਸਭ ਤੋਂ ਵੱਧ ਰਚਿਤ ਸਾਹਿਤਕ ਵੰਨਗੀ ਦੇ ਨਾਮ 'ਤੇ ਵੀ ਜਿਹੜਾ ਸਾਹਿਤ ਦੀ ਕਾਲ ਵੰਡ ਹੋ ਸਕਦੀ ਆ। ਇਸ ਤੋਂ ਇਲਾਵਾ ਕਿਸੇ ਸਦੀ ਨੂੰ ਇਕਾਈ ਮਿੱਥ ਕੇ ਸਮੁੱਚੇ ਸਾਹਿਤ ਨੂੰ ਪੁਰਾਤਨ, ਮੱਧ ਤੇ ਆਧੁਨਿਕ ਕਾਲ ਵਿੱਚ ਵੰਡ ਕੇ ਵੀ ਸਾਹਿਤ ਆ ਜਿਹੜਾ ਉਹ ਉਹਦੀ ਕਾਲ ਵੰਡ ਕੀਤੀ ਜਾ ਸਕਦੀ ਹੈ। ਪੰਜਾਬੀ ਸਾਹਿਤ ਦੀ ਗੱਲ ਕਰੀਏ ਤਾਂ ਇਸ ਦਾ ਮੋਢਾ ਜਿਹੜਾ 9ਵੀਂ ਤੇ 10ਵੀਂ ਸਦੀ ਤੋਂ ਨਾਥ ਜੋਗੀਆਂ ਦੀਆਂ ਰਚਨਾਵਾਂ ਤੋਂ ਮੰਨਿਆ ਜਾਂਦਾ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਗੋਰਖਨਾਥ ਦਾ ਸਮਾਂ 940 ਤੋਂ 1040 ਈਸਵੀ ਤੱਕ ਮੰਨਿਆ ਗਿਆ ਏ। ਡਾਕਟਰ ਸਾਹਿਬ ਨੇ ਚਰਪਟਨਾਥ ਦਾ ਸਮਾਂ 890 ਤੋਂ 990 ਈਸਵੀ ਮੰਨਿਆ।
ਸਾਹਿਤ ਦਾ ਇਤਿਹਾਸ ਭਾਵ ਜਿਸ ਅਧੀਨ ਕਿਸੇ ਭਾਸ਼ਾ ਦੇ ਸਾਹਿਤ ਦਾ ਇਤਿਹਾਸਕ ਅਧਿਐਨ ਕੀਤਾ ਜਾਂਦਾ ਹੈ। ਸਾਹਿਤ ਦੀ ਇਤਿਹਾਸਕਾਰੀ ਇੱਕ ਦੂਹਰੀ ਪ੍ਰਕਿਰਿਆ ਹੈ, ਜਿਸ ਅੰਦਰ ਸਾਹਿਤ ਤੇ ਇਤਿਹਾਸ ਦੋਵੇਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੈ, ਦੋਨਾਂ ਦੇ ਨਿਯਮਾਂ ਦਾ ਧਿਆਨ ਰੱਖਿਆ ਜਾਂਦਾ ਹੈ। ਸਾਹਿਤ ਦੀ ਇਤਿਹਾਸਕਾਰੀ ਦਾ ਮੁੱਖ ਮੰਤਵ ਕਿਸੇ ਸਾਹਿਤ ਦੇ ਉਦਭਵ ਮੀਨਜ਼ ਉਤਪਤੀ, ਉਸ ਦਾ ਵਿਕਾਸ, ਉਸ ਦੇ ਗੁਣ ਤੇ ਮਹੱਤਵ ਨੂੰ ਇਤਿਹਾਸਿਕ ਪਰਿਪੇਖ ਵਿੱਚ ਪੇਸ਼ ਕਰਨਾ ਹੈ। ਸਾਹਿਤ ਦਾ ਇਤਿਹਾਸ ਲਿਖਣ ਵਾਲਾ ਲੇਖਕ ਹੋਊਗਾ ਜਿਹੜਾ, ਉਹਦੇ ਸਾਹਮਣੇ ਕੁਛ ਮਨੋਰਥ ਹੁੰਦੇ ਨੇ ਜਿਨ੍ਹਾਂ ਨੂੰ ਉਹ ਸਾਹਮਣੇ ਰੱਖ ਕੇ ਉਹ ਇਤਿਹਾਸ ਲਿਖਦਾ ਏ, ਜਿਹਦੇ ਵਿੱਚ ਸਭ ਤੋਂ ਪਹਿਲਾਂ ਹੋਊਗਾ ਸਾਹਿਤ ਤੇ ਅਣਸਾਹਿਤ ਦਾ ਨਿਰਣਾ ਕਰਨਾ ਕਿ ਕਿਹੜਾ ਸਾਹਿਤ ਦੇ ਵਿੱਚ ਹੋਊਗਾ, ਕਿਹੜਾ ਸਾਹਿਤ ਦੇ ਵਿੱਚ ਨਹੀਂ ਸ਼ਾਮਿਲ ਹੋਊਗਾ, ਇਹ ਡਿਸੀਜਨ ਲੈਣਾ। ਸਾਹਿਤ ਦੀ ਕਾਲ ਵੰਡ ਕਰਨਾ, ਸਾਹਿਤ ਦਾ ਉਦੇ ਕਾਲ ਖੋਜਣਾ, ਮੀਨਜ਼ ਕਦੋਂ ਸਾਹਿਤ ਆ ਜਿਹੜਾ ਇਹ ਬਣਿਆ, ਸਾਹਿਤ ਦੀ ਕਾਲ ਕ੍ਰਮਤਾ ਦੇਖਣੀ ਤੇ ਵਰਗੀਕਰਨ ਕਰਨਾ, ਸਾਹਿਤ ਕਿਰਤਾਂ ਨੂੰ ਖੋਜਣਾ, ਤੱਥਾਂ ਦੀ ਵਿਆਖਿਆ ਤੇ ਮੁਲਾਂਕਣ ਕਰਨਾ, ਭਾਸ਼ਾ ਤੇ ਲਿਪੀ ਦਾ ਅਧਿਐਨ ਕਰਨਾ, ਸਾਹਿਤ ਰੂਪਾਂ ਸੰਬੰਧੀ ਸਿਧਾਂਤੀਕਰਨ ਕਰਨਾ। ਸਾਹਿਤ ਦੀ ਇਤਿਹਾਸਕਾਰੀ ਕਰਨ ਲੱਗਿਆਂ ਲੇਖਕ ਇਤਿਹਾਸ ਵਿੱਚ ਵਾਪਰੀਆਂ ਘਟਨਾਵਾਂ, ਲਹਿਰਾਂ ਤੇ ਉਥਲ-ਪੁਥਲ ਨੂੰ ਦ੍ਰਿਸ਼ਟੀ ਵਿੱਚ ਰੱਖਦਾ ਹੈ ਅਤੇ ਲੇਖਕ ਨੂੰ ਉਸ ਭੂਖੰਡ ਦੇ ਰਾਜਨੀਤਿਕ ਇਤਿਹਾਸ ਦਾ ਅਧਿਐਨ ਵੀ ਕਰਨਾ ਪੈਂਦਾ ਹੈ। ਸਾਹਿਤ ਦੀ ਇਤਿਹਾਸਕਾਰੀ ਦਾ ਮੂਲ ਮੁੱਦਾ ਸਾਹਿਤ ਦੇ ਇਤਿਹਾਸ ਨੂੰ ਕਾਲਕ੍ਰਮ ਵਿੱਚ ਵੰਡਣਾ ਏ। ਇਸ ਦੀਆਂ ਸਮੱਸਿਆਵਾਂ ਕੀ ਨੇ? ਸਭ ਤੋਂ ਪਹਿਲੀ ਸਮੱਸਿਆ ਤਾਂ ਇਹ ਆ ਕਿ ਕਿਹੜਾ ਸਾਹਿਤ ਦੇ ਵਿੱਚ ਸ਼ਾਮਿਲ ਕੀਤਾ ਜਾਵੇ ਤੇ ਕਿਹੜਾ ਸਾਹਿਤ ਦੇ ਵਿੱਚ ਸ਼ਾਮਿਲ ਨਾ ਕੀਤਾ ਜਾਵੇ, ਇਹ ਸਮੱਸਿਆ ਆਉਂਦੀ ਆ। ਫਿਰ ਵਰਗੀਕਰਨ ਦੀ ਸਮੱਸਿਆ ਆਉਂਦੀ ਆ, ਤੈਥਕੀ ਦੀ ਸਮੱਸਿਆ ਆਉਂਦੀ ਆ, ਮੀਨਜ਼ ਜਿਹੜਾ ਤਿਥੀਆਂ ਨੇ ਜਾਂ ਜੋ ਵੀ ਸਾਹਿਤ ਦੇ ਨਾਲ ਸੰਬੰਧਿਤ ਆ ਉਸ ਦੀ ਜਾਣਕਾਰੀ ਇਕੱਠੀ ਕਰਨ ਦੇ ਵਿੱਚ ਸਮੱਸਿਆ ਆਉਂਦੀ ਹੈ। ਸਮੇਂ ਦੇ ਸਮਾਜ ਦੇ ਅਧਿਐਨ ਦੀ ਸਮੱਸਿਆ ਆਉਂਦੀ, ਉਸ ਸਮੇਂ ਸਮਾਜ ਕਿਸ ਤਰ੍ਹਾਂ ਦਾ ਸੀ। ਸਮੱਗਰੀ ਦੇ ਇਕੱਤਰੀਕਰਨ ਦੀ ਸਮੱਸਿਆ ਆਉਂਦੀ ਆ, ਪ੍ਰੇਰਨਾ ਸਰੋਤਾਂ ਤੇ ਸੋਮਿਆਂ ਦੀ ਤਲਾਸ਼ ਕਰਨ ਦੀ ਸਮੱਸਿਆ ਆਉਂਦੀ ਆ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਇਤਿਹਾਸ ਇਕੱਠਾ ਕਰਨ ਲਈ, ਸਾਹਿਤ ਇਕੱਠਾ ਕਰਨ ਲਈ ਆਉਂਦੀਆਂ ਨੇ।
ਬਾਬਾ ਬੁੱਧ ਸਿੰਘ ਨੇ ਪੰਜਾਬੀ ਸਾਹਿਤ ਦੀ ਕਾਲ ਵੰਡ ਆਪਣੀ ਪੁਸਤਕ ਹੰਸ ਚੋਗ 1913 ਵਿੱਚ, ਹੰਸ ਚੋਗ, ਇਹ ਗੱਲਾਂ ਯਾਦ ਰੱਖਣੀਆਂ ਨੇ ਤੁਸੀਂ। ਹੰਸ ਚੋਗ ਪੁਸਤਕ ਸੀਗੀ ਬਾਬਾ ਬੁੱਧ ਸਿੰਘ ਦੀ, ਬਾਬਾ ਬੁੱਧ ਸਿੰਘ, ਬਾਬਾ ਨਹੀਂ, ਬਾਬਾ ਬੁੱਧ ਸਿੰਘ ਦੀ। ਤਾਂ ਇਹਦੇ ਵਿੱਚ ਕਾਲ ਵੰਡ ਦੱਸੀ ਗਈ ਹੈ ਪੰਜਾਬੀ ਸਾਹਿਤ ਦੀ। ਇਹਨਾਂ ਦੇ ਅਨੁਸਾਰ ਪੁਰਾਣਾ ਸਮਾਂ 11ਵੀਂ ਸਦੀ ਤੋਂ 1860 ਤੱਕ, ਵਿਚਕਾਰਲਾ ਸਮਾਂ 1860 ਤੋਂ 1925 ਤੱਕ, ਨਵਾਂ ਸਮਾਂ 1925 ਤੋਂ ਅੱਗੇ ਕਾਲਾਂ ਵਿੱਚ ਵੰਡਿਆ ਗਿਆ। ਇਹਨਾਂ ਨੇ ਸਾਹਿਤ ਆ ਜਿਹੜਾ ਇਸ ਤਰ੍ਹਾਂ ਇਤਿਹਾਸ ਨੂੰ ਵੰਡਿਆ। ਤੇ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਕਾਲ ਵੰਡ ਜਿਹੜੀ ਕੀਤੀ ਆ, ਉਹ ਆਪਣੀ ਪੁਸਤਕ ਹਿਸਟਰੀ ਆਫ ਪੰਜਾਬੀ ਲਿਟਰੇਚਰ 1933 ਵਿੱਚ ਕੀਤੀ ਆ। ਤਾਂ ਇਹ ਪੁਸਤਕ ਦਾ ਨਾਮ ਯਾਦ ਰੱਖਣਾ ਹੈ ਤੁਸੀਂ, ਰਾਈਟਰ ਦਾ ਨਾਮ ਤੇ ਇਹ ਡੇਟ ਯਾਦ ਰੱਖਣੀ ਹੈ ਕਿ ਕਦੋਂ ਹੋਈ ਸੀਗੀ। ਤਾਂ ਇਹਦੇ ਵਿੱਚ ਉਹਨਾਂ ਨੇ ਜਿਹੜੀ ਕਾਲ ਵੰਡ ਕੀਤੀ ਹੈ ਇਤਿਹਾਸ ਦੀ, ਪੂਰਬ ਮੁਗਲ ਕਾਲ, ਨਾਨਕ ਕਾਲ, ਪਿਛਲੇਰਾ ਮੁਗਲ ਕਾਲ, ਰਣਜੀਤ ਸਿੰਘ ਕਾਲ ਤੇ ਬਰਤਾਨਵੀ ਕਾਲ ਦੇ ਵਿੱਚ ਕੀਤੀ ਆ। ਇੱਕ ਹੋਰ ਥਾਂ ਤੇ ਉਹਨਾਂ ਨੇ ਕਾਲ ਵੰਡ ਕੀਤੀ ਆ, ਇਹੀ ਕਾਲ ਵੰਡ ਉਹਨਾਂ ਨੇ ਸੰਨ ਦੇ ਕੇ ਕੀਤੀ ਆ। ਪੂਰਬ ਨਾਨਕ ਕਾਲ 850 ਈਸਵੀ ਤੋਂ 1450 ਈਸਵੀ ਤੱਕ, ਨਾਨਕ ਕਾਲ 1450 ਤੋਂ 1700 ਈਸਵੀ ਤੱਕ, ਵਾਰਿਸ ਸ਼ਾਹ ਕਾਲ 1700 ਤੋਂ 1800 ਈਸਵੀ ਤੱਕ, ਰਣਜੀਤ ਸਿੰਘ ਕਾਲ 1800 ਤੋਂ 1860, ਭਾਈ ਵੀਰ ਸਿੰਘ ਕਾਲ 1860 ਤੋਂ ਬਾਅਦ। ਇਸੇ ਤਰ੍ਹਾਂ ਡਾਕਟਰ ਬਨਾਰਸੀ ਦਾਸ ਜੈਨ, ਇਹਨਾਂ ਨੇ ਆਪਣੀ ਪੁਸਤਕ ਪੰਜਾਬੀ ਜ਼ਬਾਨ ਤੇ ਉਹਦਾ ਲਿਟਰੇਚਰ, ਲੇਖਕ ਕੌਣ ਨੇ? ਡਾਕਟਰ ਬਨਾਰਸੀ ਦਾਸ ਜੈਨ। ਪੁਸਤਕ ਕਿਹੜੀ ਆ? ਪੰਜਾਬੀ ਜ਼ਬਾਨ ਤੇ ਉਹਦਾ ਲਿਟਰੇਚਰ। ਇਹਦੇ ਵਿੱਚ ਧਰਮ ਮਜ਼ਹਬ ਦੇ ਆਧਾਰ ਤੇ ਪੰਜਾਬੀ ਸਾਹਿਤ ਦੀ ਕਾਲਵੰਡ ਕੀਤੀ ਆ ਉਹਨਾਂ ਨੇ। ਪਹਿਲਾਂ ਤਾਂ ਹੈਗਾ ਸਿੱਖ ਮਜ਼ਹਬੀ ਲਿਟਰੇਚਰ, ਫਿਰ ਮੁਸਲਮਾਨ ਮਜ਼ਹਬੀ ਲਿਟਰੇਚਰ, ਫਿਰ ਹਿੰਦੂ ਲਿਟਰੇਚਰ, ਈਸਾਈ ਸਾਹਿਤ ਤੇ ਦੁਨਿਆਵੀ ਸਾਹਿਤ ਤੇ ਨਵਾਂ ਸਾਹਿਤ। ਇਸ ਤਰ੍ਹਾਂ ਨਾਲ ਉਹਨਾਂ ਨੇ ਕਾਲਵੰਡ ਕੀਤੀ ਆ। ਅੱਗੇ ਗੱਲ ਆ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਤੇ ਡਾਕਟਰ ਪਰਮਿੰਦਰ ਸਿੰਘ, ਇਹਨਾਂ ਦੋਨਾਂ ਨੇ ਪੰਜਾਬੀ ਸਾਹਿਤ ਦੀ ਉਤਪਤੀ ਤੇ ਵਿਕਾਸ ਨਾਮ ਦੀ ਪੁਸਤਕ ਵਿੱਚ ਸਾਹਿਤ ਦੀ ਕਾਲਵੰਡ ਆ, ਜਿਹੜੀ ਪੰਜਾਬੀ ਸਾਹਿਤ ਦੀ ਕਾਲਵੰਡ ਆ, ਉਹ ਕਿਵੇਂ ਕੀਤੀ ਆ? ਪਹਿਲੇ ਨੰਬਰ ਤੇ ਇਹਨਾਂ ਨੇ ਆਦਿ ਕਾਲ ਲਿਆ ਏ, ਜਿਹੜਾ ਨਾਥ ਜੋਗੀਆਂ ਦਾ ਸਮਾਂ ਸੀ, 850 ਤੋਂ ਲੈ ਕੇ 1520 ਈਸਵੀ ਤੱਕ। ਫਿਰ ਅਗਲੇ ਸਮੇਂ ਨੂੰ ਇਹਨਾਂ ਨੇ ਸੁਨਹਿਰੀ ਕਾਲ ਜਾਂ ਨਾਨਕ ਕਾਲ ਜਾਂ ਮੁਗਲ ਕਾਲ ਦਾ ਨਾਮ ਦਿੱਤਾ, ਜਿਹੜਾ ਕਿ 1520 ਤੋਂ ਲੈ ਕੇ 1708 ਈਸਵੀ ਤੱਕ ਦਾ ਸਮਾਂ ਸੀ। ਇਸ ਤੋਂ ਬਾਅਦ ਮੁਗਲ ਰਾਜ ਦੀ ਅਧੋਗਤੀ ਦਾ ਸਮਾਂ ਜਾਂ ਪਿਛਲਾ ਮੁਗਲ ਕਾਲ ਕਹਿੰਦੇ। ਅਧੋਗਤੀ ਮੀਨਜ਼ ਇਹਨਾਂ ਦਾ ਜਿਹੜਾ ਖਾਤਮਾ ਹੋਣ ਦੇ ਕਿਨਾਰੇ ਸੀ। ਤਾਂ ਇਹ ਸਮਾਂ ਸੀ 1708 ਈਸਵੀ ਤੋਂ ਲੈ ਕੇ 1800 ਤੱਕ ਦਾ। ਫਿਰ ਮਹਾਰਾਜਾ ਰਣਜੀਤ ਸਿੰਘ ਕਾਲ ਜਾਂ ਸਿੱਖ ਕਾਲ, ਸਿੱਖ ਰਾਜ ਕਾਲ ਦਾ ਸਮਾਂ ਆਇਆ, ਜਿਹੜਾ 1800 ਤੋਂ ਲੈ ਕੇ 1849 ਈਸਵੀ ਤੱਕ ਦਾ ਸੀ। ਆਧੁਨਿਕੀ ਕਾਲ ਜਿਹੜਾ ਸੀਗਾ 1849 ਤੋਂ ਹੁਣ ਤੱਕ ਆ। ਇਸ ਕਾਲ ਨੂੰ ਅੱਗੇ ਦੋ ਵਰਗਾਂ 'ਚ ਵੰਡਿਆ ਇਹਨਾਂ ਨੇ, 1849 ਤੋਂ ਲੈ ਕੇ 1947 ਤੱਕ ਦਾ ਤੇ 1947 ਤੋਂ ਬਾਅਦ ਹੁਣ ਤੱਕ ਦਾ ਵਰਤਮਾਨ ਸਮਾਂ। ਤਾਂ ਇਸ ਤਰ੍ਹਾਂ ਨਾਲ ਜਿਹੜੀ ਇਹਨਾਂ ਨੇ ਵੰਡ ਕੀਤੀ ਆ ਇਤਿਹਾਸ ਦੀ। ਆਦਿ ਕਾਲ ਨੂੰ ਪ੍ਰਾਚੀਨ ਕਾਲ, ਪੂਰਵ ਨਾਨਕ ਕਾਲ, ਪੂਰਵ ਮੁਗਲ ਕਾਲ ਤੇ ਨਾਥ ਜੋਗੀਆਂ ਦਾ ਕਾਲ ਵੀ ਆਖ ਦਿੱਤਾ ਜਾਂਦਾ ਹੈ। 850 ਤੋਂ ਲੈ ਕੇ 1520 ਤੱਕ ਦਾ ਸਮਾਂ ਹੈ ਜਿਹੜਾ ਉਹ ਆਦਿ ਕਾਲ ਜਾਂ ਪ੍ਰਾਚੀਨ ਕਾਲ ਜੋ ਵੀ ਅਸੀਂ ਕਹਿੰਦੇ ਆ, ਇਹ ਹੈਗਾ ਏ। ਫਿਰ ਮੱਧ ਕਾਲ ਦੀ ਜਿਹੜੀ ਵੰਡ ਆ, ਇਹਦੇ ਵਿੱਚ ਗੁਰੂ ਸਾਹਿਬਾਨਾਂ ਦਾ ਸਮਾਂ, ਨਾਨਕ ਕਾਲ, ਸੁਨਹਿਰੀ ਕਾਲ, ਮੁਗਲ ਕਾਲ ਆਦਿ ਨਾਂ ਨੇ ਜਿਹੜੇ ਇਹਦੇ ਲਈ ਵਰਤੇ ਜਾਂਦੇ ਨੇ। ਇਹ ਗੱਲਾਂ ਵੀ ਤੁਹਾਡੇ ਯਾਦ ਰੱਖਣ ਯੋਗ ਨੇ ਕਿ ਕਿਹੜੇ ਸਮੇਂ ਨੂੰ ਕੀ ਕਿਹਾ ਜਾ ਸਕਦਾ ਹੈ। 1520 ਤੋਂ ਲੈ ਕੇ 1708 ਈਸਵੀ ਤੱਕ ਦਾ ਸਮਾਂ ਜਿਹੜਾ ਉਹ ਮੱਧ ਕਾਲ ਲਈ ਵਰਤਿਆ ਜਾਂਦਾ ਹੈ। 1708 ਈਸਵੀ ਤੋਂ ਲੈ ਕੇ 1800 ਤੱਕ ਦੇ ਸਮੇਂ ਨੂੰ ਪਿਛਲਾ ਮੁਗਲ ਕਾਲ ਜਾਂ ਉੱਤਰ ਨਾਨਕ ਜਾਂ ਵਾਰਿਸ ਕਾਲ, ਮੁਗਲ ਰਾਜ ਦੀ ਅਧੋਗਤੀ ਦਾ ਸਮਾਂ ਕਿਹਾ ਜਾਂਦਾ ਹੈ। 1800 ਤੋਂ ਲੈ ਕੇ 1849 ਤੱਕ ਦੇ ਸਮੇਂ ਨੂੰ ਸਿੱਖ ਰਾਜ ਕਾਲ, ਰਣਜੀਤ ਸਿੰਘ ਕਾਲ, ਕਾਦਰ ਯਾਰ ਕਾਲ ਕਹਿ ਲਿਆ ਜਾਂਦਾ ਹੈ। 1849 ਤੋਂ ਲੈ ਕੇ 1900 ਤੱਕ ਦਾ ਸਮਾਂ ਸੁਧਾਰਕ ਕਾਲ ਅਖਵਾਉਂਦਾ ਹੈ। 1900 ਤੋਂ ਤੱਕ ਲੈ ਕੇ 1920 ਤੱਕ ਦਾ ਸਮਾਂ ਕੌਮੀ ਜਾਗਰਤੀ ਕਾਲ ਅਖਵਾਉਂਦਾ ਹੈ। 1920 ਤੋਂ 1947 ਤੱਕ ਦਾ ਸਮਾਂ ਆਜ਼ਾਦੀ ਲਈ ਘੋਲਾਂ ਦਾ ਕਾਲ ਮੰਨਿਆ ਜਾਂਦਾ ਹੈ। ਪੰਜਾਬੀ ਸਾਹਿਤ ਦਾ ਇਤਿਹਾਸ ਲਿਖਣ ਵਾਲੇ ਵਿਦਵਾਨ ਕਿਹੜੇ ਕਿਹੜੇ ਨੇ? ਬਾਬਾ ਬੁੱਧ ਸਿੰਘ, ਡਾਕਟਰ ਮੋਹਨ ਸਿੰਘ ਦੀਵਾਨਾ, ਡਾਕਟਰ ਬਨਾਰਸੀ ਦਾਸ ਜੈਨ, doctor Dharampal single, doctor Surinder Singh Kohli, doctor Gopal Singh Dardi, professor Surinder Singh Narula, professor Piara Singh Padam, professor Kirpal Singh Kasel ਤੇ ਡਾਕਟਰ ਪਰਮਿੰਦਰ ਸਿੰਘ, ਗਿਆਨੀ ਹੀਰਾ ਸਿੰਘ ਦਰਦ, ਡਾਕਟਰ ਜੀਤ ਸਿੰਘ ਸੀਤਲ ਆਦਿ। ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਕਾਲਵੰਡ ਕੀਤੀ ਆ। ਵੱਖ-ਵੱਖ ਵਿਦਵਾਨਾਂ ਦੇ ਹਿਸਾਬ ਨਾਲ, ਜਿਹੜੇ ਸਾਹਿਤ ਦੇ ਇਤਿਹਾਸ ਲਿਖਣ ਵਾਲੇ ਵਿਦਵਾਨ ਨੇ, ਉਹਨਾਂ ਦੇ ਹਿਸਾਬ ਨਾਲ ਅਸੀਂ ਕਾਲਵੰਡ ਕੀਤੀ ਆ। ਆਉਣ ਵਾਲੀ ਵੀਡੀਓ ਦੇ ਵਿੱਚ ਅੱਗੇ ਹੋਰ ਅਸੀਂ ਇਤਿਹਾਸ ਬਾਰੇ ਜਾਣਾਂਗੇ।
ਬਣੇ ਰਹੋ ਚੈਨਲ ਦੇ ਨਾਲ। ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੇ ਤੁਹਾਨੂੰ ਮਿਲ ਸਕਣ। ਫਿਰ ਮਿਲਦੇ ਆ ਨੈਕਸਟ ਟੌਪਿਕ ਨਾਲ। Okay, thanks.